ਗੱਲ ਸੁਣ, ਘੁੰਮਣ ਫਿਰਨ ਚੱਲੇ ਹੀ, ਪ੍ਰੋਗਰਾਮ ਬਣਾ ਲਿਆ ਈ।
ਅੱਛਾ।
ਤੂੰ ਸਿਰਫ ਕਾਰ ਲੈ ਕੇ ਆਉਣੀ ਆ।
ਅੱਛਾ।
ਤੇਲ ਵੀ ਮੈਂ ਪਵਾ ਕੇ ਦੇਣਾ, ਰੋਟੀ ਦਾ ਖਰਚਾ ਵੀ ਮੇਰਾ, ਰਹਿਣ ਸਹਿਣ ਵੀ ਮੇਰਾ, ਤੇਰੀ ਸਿਰਫ ਕਾਰ।
ਤੇ ਮੈਂ ਕੱਲੀ ਕਾਰ ਹੀ ਲੈ ਕੇ ਆਉਣੀ ਆ ਫਿਰ।
ਡਨ ਆ ਨਾ?
ਡਨ।
ਚੱਲ ਠੀਕ ਆ, ਓਕੇ। ਕਿੱਦਾਂ ਫਿਰ?
ਵਧੀਆ ਵਧੀਆ।
ਇੱਥੇ ਬੈਠਾ ਬੋਰ ਹੋਣ ਡਿਆ, ਆਦਾ ਕਾ ਟ੍ਰਿਪ ਬਣਾਇਆ ਚਾਰ ਪੰਜ ਦਿਨਾਂ ਦਾ। ਗੱਡੀ ਮੇਰੀ, ਖਾਣ ਪੀਣ ਮੇਰਾ, ਹੋਟਲ ਮੇਰਾ, ਤੂੰ ਸਿਰਫ ਗੱਡੀ 'ਚ ਤੇਲ ਪਵਾਉਣਾ।
ਅੱਛਾ।
ਹਾਂ।
ਮੈਂ ਬਾ ਤੇਲ ਹੀ ਪਵਾਉਣਾ ਹੀ ਫਿਰ।
ਬਸ ਤੇਲ ਹੀ ਪਵਾਉਣਾ। ਡਨ ਵਾ?
ਡਨ।
ਚੱਲ ਮਿਲਦੇ ਆਂ ਫਿਰ।
ਓਕੇ।
ਉਹ ਕੀ ਹੂਟੇ ਜੇ ਲਈ ਜਾਨਾ ਵਾ? ਟ੍ਰਿਪ ਬਣਾਇਆ ਆਪਾਂ ਸਾਰਿਆਂ ਨੇ।
ਅੱਛਾ।
ਗੱਡੀ ਮੇਰੀ, ਤੇਲ ਮੇਰਾ, ਸਿਰਫ ਤੂੰ ਹੋਟਲ ਦਾ ਖਰਚਾ ਚੁੱਕਣਾ ਵਾ, ਬਾਕੀ ਖਾਣ ਪੀਣ ਵੀ ਮੇਰਾ।
ਵੇਖ ਲਾ, ਤੂੰ ਪਿਛਲੀ ਵਾਰੀ ਧੱਕਾ ਕੀਤਾ।
ਨਹੀਂ ਨਹੀਂ, ਹੋਟਲ ਦਾ ਹੀ।
ਇਹੋ ਖਰਚਾ ਕਰਨਾ ਈ।
ਪੱਕਾ ਨਾ?
ਪੱਕਾ।
ਡਨ ਫਿਰ।
ਓਕੇ।
ਓਕੇ। ਉਹ ਕਿੱਦਾਂ ਸ਼ੇਰਾ?
ਵਧੀਆ ਸ਼ਾਹ, ਤੂੰ ਸੁਣਾ।
ਟ੍ਰਿਪ ਬਣਾਇਆ ਵਾ।
ਅੱਛਾ।
ਗੱਡੀ ਮੇਰੀ, ਤੇਲ ਮੇਰਾ, ਹੋਟਲ ਮੇਰਾ।
ਠੀਕ ਆ। ਠੀਕ ਆ।
ਸਿਰਫ ਤੂੰ ਖਾਣ ਪੀਣ ਦਾ ਖਰਚਾ ਚੁੱਕਣਾ ਹੀ, ਠੀਕ ਆ?
ਠੀਕ ਆ, ਪਰ ਮੈਂ ਇੱਕੋ ਗੱਲ ਦੱਸਦਾ, ਮੈਂ ਖਾਣ ਪੀਣ ਤੋਂ ਸਿਵਾਏ ਇੱਕ ਰੁਪਈਆ ਨਹੀਂ ਖਰਚਣਾ।
ਚੱਲ ਠੀਕ ਆ, ਪੱਕਾ ਨਾ?
ਪੱਕਾ।
ਚੱਲ ਖਿੱਚ ਤਿਆਰੀ ਫਿਰ, ਮਿਲਦੇ ਆ।
ਠੀਕ ਆ।
ਕਿੱਦਾਂ ਵੇ ਦੋਸਤੋ, ਇਹਨੂੰ ਕਹਿੰਦੇ ਸ਼ਾਹ। ਤੁਸੀਂ ਵੀ ਕੋਈ ਟ੍ਰਿਪ ਬਣਾਉਣਾ ਦੱਸ ਦਿਓ, ਖਰਚਾ ਸਾਰਾ ਹੀ ਮੇਰਾ।